ਗੁਰਦਾਸਪੁਰ ਦੇ ਬੱਬੇਹਾਲੀ ਪੁਲ ਤੋਂ ਵੀਰਵਾਰ ਦੀ ਰਾਤ 11 ਵਜੇ ਦੇ ਕਰੀਬ ਇੱਕ ਨੌਜਵਾਨ ਵੱਲੋਂ ਆਪਣੀ ਦੁਕਾਨ ਦੇ ਸਾਹਮਣੇ ਦੋ ਦੁਕਾਨਦਾਰ ਵੱਲੋਂ ਜ਼ਲੀਲ ਕਰਨ ਤੋਂ ਬਾਅਦ ਦੁਖੀ ਹੋ ਕੇ ਨਹਿਰ ਵਿੱਚ ਛਲਾਂਗ ਲਗਾ ਦਿੱਤੀ ਗਈ। 21 ਸਾਲ ਦਾ ਨੌਜਵਾਨ ਰਣਦੀਪ ਸਿੰਘ, ਜੋ ਗੱਡੀਆਂ ਦੇ ਸਪੀਕਰ ਲਗਾਉਣ ਦਾ ਕੰਮ ਕਰਦਾ ਸੀ, ਨੇ ਛਲਾਂਗ ਲਗਾਉਣ ਤੋਂ ਪਹਿਲਾਂ ਲਾਈਵ ਹੋ ਕੇ ਦੋਸ਼ ਲਗਾਇਆ ਸੀ ਕਿ ਉਸ ਦੀ ਦੁਕਾਨ ਦੇ ਸਾਹਮਣੇ ਦੇ ਕਰਿਆਨਾ ਦੇ ਦੁਕਾਨਦਾਰ ਨਿਸ਼ਾਨ ਸਿੰਘ ਵੱਲੋਂ ਉਸ ਨੂੰ ਉਸ ਵੇਲੇ ਬਹੁਤ ਜ਼ਿਆਦਾ ਗਾਲਾਂ ਕੱਢੀਆਂ ਗਈਆਂ ਤੇ ਜ਼ਲੀਲ ਕੀਤਾ ਗਿਆ, ਜਦੋਂ ਉਹ ਇੱਕ ਟਰੈਕਟਰ ਤੇ ਸਪੀਕਰ ਲਗਾ ਰਿਹਾ ਸੀ ਤਾਂ ਉੱਚੀ ਆਵਾਜ਼ ਕਰਕੇ ਸਪੀਕਰ ਨੂੰ ਚੈੱਕ ਕਰ ਰਿਹਾ ਸੀ। ਬਾਅਦ ਵਿੱਚ ਪੁਲਿਸ ਵੱਲੋਂ ਥਾਣਾ ਤਿੱਬੜ ਵਿਖੇ ਨਿਸ਼ਾਨ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ, ਪਰ ਗੋਤਾਖੋਰ ਲਗਾਤਾਰ ਰਣਦੀਪ ਸਿੰਘ ਦੀ ਲਾਸ਼ ਨੂੰ ਨਹਿਰ ਵਿੱਚ ਲੱਭਣ ਦੀ ਕੋਸ਼ਿਸ਼ ਕਰ ਰਹੇ ਸਨ, ਜੋ ਚੌਥੇ ਦਿਨ ਛਲਾਂਗ ਮਾਰਨ ਵਾਲੇ ਪੁਲ ਤੋਂ ਕਰੀਬ 1 ਕਿਲੋਮੀਟਰ ਦੂਰੀ ਤੇ ਬਰਾਮਦ ਹੋਈ। ਬਾਬਾ ਦੀਪ ਸਿੰਘ ਸੇਵਾ ਵੈਲਫੇਅਰ ਸੁਸਾਇਟੀ ਗੜਦੀਵਾਲ ਦੀ ਟੀਮ ਦੇ ਗੋਤਾਖੋਰਾਂ ਬੋਟ ਸਮੇਤ ਮੌਕੇ ਤੇ ਪਹੁੰਚ ਕੇ ਲਗਾਤਾਰ ਨੌਜਵਾਨ ਰਣਦੀਪ ਸਿੰਘ ਦੀ ਲਾਸ਼ ਲੱਭਣ ਦੀ ਕੋਸ਼ਿਸ਼ ਕਰ ਰਹੇ ਸਨ, ਜਿਸ ਵਿੱਚ ਕਰੀਬ 69 ਘੰਟਿਆਂ ਦੇ ਬਾਅਦ ਉਹਨਾਂ ਨੂੰ ਸਫਲਤਾ ਮਿਲੀ ਹੈ। Sukhnam Singh, KRT News Network.
ਕਰਦਾ ਸੀ ਅੱਡੇ ਤੇ ਕੰਮ ਸਪੀਕਰਾਂ ਸਪਾਕਰਾਂ ਦਾ। ਉਹ ਲਾਗੋਂ ਗੁਆਂਢੀ ਆਇਆ ਤੇ ਉਹਨੇ ਕੋਈ ਝਿੜਕਿਆ ਝੜਕਿਆ ਰਾਤ ਤੇ ਕੋਈ ਥੱਪੜ ਥੁੱਪੜ ਵੀ ਮਾਰੇ ਨੇ। ਇਹ ਬੇਟਾ ਛੋਟਾ 18 19 ਸਾਲ ਦਾ, ਇਹਨੇ ਕੋਈ ਦਿਲ ਤੇ ਇਦਾਂ ਦੀ ਗੱਲ ਲਾਈ ਹੈ ਵੀ ਕਿਸੇ ਨੂੰ ਦੱਸ ਨਹੀਂ ਸਕਿਆ ਇਹ। ਇੰਨੀ ਕਿ ਬੇਇੱਜ਼ਤੀ ਮਹਿਸੂਸ ਕੀਤੀ ਇਹਨੇ ਵੀ ਘਰ ਵੀ ਨਹੀਂ ਦੱਸ ਸਕਿਆ ਤੇ ਇਹਨੇ ਕੋਈ 8-10 ਵੀਡੀਓ ਪਾ ਕੇ ਸਭ ਨੂੰ ਤੇ ਫਿਰ ਇਹਨੇ ਨਹਿਰ ਦੇ ਵਿੱਚ ਛਾਲ ਮਾਰਤੀ ਕੋਈ 9:45 ਵਜੇ। ਲਾਸ਼ ਅੱਜ ਲੱਭੀ ਆ।
ਵੀਰਵਾਰ ਦਾ ਡੱਬਾ।
ਤੇ ਵੀਰਵਾਰ ਦਾ ਇਹ ਡੁੱਬਾ ਜੀ।
ਵੀਰਵਾਰ ਰਾਤ ਦੀ ਗੱਲ?
ਰਾਤ ਦੀ ਗੱਲ।
ਹਾਂਜੀ, ਹਾਂਜੀ।
ਨੇ ਝਿੜਕਿਆ ਸੀ ਇਹਨੂੰ, ਜਲੀਲ ਕੀਤਾ ਸੀ ਇਹਨੂੰ, ਉਹਦੇ ਖਿਲਾਫ ਮਾਮਲਾ ਦਰਜ ਕਰਵਾਤਾ ਕੋਈ?
ਉਹ ਮਾਮਲਾ ਦਰਜ ਕਰਵਾਇਆ ਵਾ।
ਗ੍ਰਿਫਤਾਰੀ ਹੋਈ ਹੈ ਉਹਦੀ?
ਤੇ ਨਹੀਂ, ਗ੍ਰਿਫਤਾਰੀ ਨਹੀਂ ਅਜੇ ਹੋਈ।
ਗ੍ਰਿਫਤਾਰੀ ਨਹੀਂ ਹੋਈ।
ਕੌਣ ਹੈ ਬੰਦਾ ਉਹ?
ਭਗੌੜਾ।
ਉਹ ਭਗੌੜਾ ਹੋ ਗਿਆ ਹੈ, ਜੱਟ ਹੀ ਇੱਥੋਂ ਦਾ। ਘਰ ਵਾਲਾ ਉੱਥੇ ਇੱਕ ਦੁਕਾਨ ਵੀ ਖੋਲੀ ਲਾਗੇ ਉਹਨੇ।
ਦੁਕਾਨਦਾਰ ਹੈ?
ਹਾਂਜੀ।
ਕਿਉਂਕਿ ਇਹਨੇ ਵੀਡੀਓ 'ਚ ਪਾ ਕੇ ਕਿਹਾ ਸੀ ਨਾ ਕਿ ਸਾਹਮਣੇ ਦੇ ਦੁਕਾਨਦਾਰ ਨੇ ਮੈਨੂੰ ਬਹੁਤ
ਹਾਂ, ਹਾਂ, ਵੀਡੀਓ ਸਾਹਮਣੇ ਦੁਕਾਨਦਾਰ ਨੇ ਇਹਨੇ ਕੀਤਾ ਜੀ, ਕੀਤਾ ਵਾ।
ਤੇ ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲੋਂ ਕੀ?
ਉਹ ਪ੍ਰਸ਼ਾਸਨ ਇਹੋ ਮੰਗ ਕਰਦੇ ਆ ਵੀ ਇਹਦੇ ਮਾਂ ਪਿਓ ਨੂੰ ਇਨਸਾਫ ਮਿਲਣਾ ਚਾਹੀਦਾ।
ਕੱਲਾ ਕੱਲਾ ਬੱਚਾ।
ਕੱਲਾ ਕੱਲਾ ਬੱਚਾ, ਇਹ ਕਿੱਥੋਂ ਮਿਲਣਾ? ਚੀਜ਼ ਗਵਾਚੀ ਤੇ ਸਾਨੂੰ ਮੁੱਲ ਲਿਆਵਾਂਗੇ ਤੇ ਇਹ ਕਿੱਥੋਂ ਮਿਲਣੇ ਮੈਨੂੰ ਮੁੱਲ?
ਕੱਲਾ ਮੁੰਡਾ ਸੀ, ਕਿੰਨੀਆਂ ਭੈਣਾਂ ਇਹਦੀਆਂ?
ਇਹ ਤੇ ਤਿੰਨ ਭੈਣਾਂ ਸੀ, ਇੱਕ ਪੂਰੀ ਹੋ ਗਈ ਹੈ, ਦੋ ਭੈਣਾਂ ਨੇ।
ਦੋ ਭੈਣਾਂ ਤੇ ਕੱਲਾ ਬੱਚਾ ਹੈ?
ਕੱਲਾ ਬੱਚਾ ਜੀ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਤੀਜਾ ਜੀ।
ਸਰ, ਮੇਰਾ ਨਾਮ ਸਾਬਾ, ਜਾਣੀ ਕਿ ਅਸੀਂ ਫਿਲੌਰ ਤੋਂ ਆਏ ਹਾਂ ਤੇ ਜੋ ਕਿ ਸਾਡਾ ਪ੍ਰਧਾਨ ਰਿੰਕੂ, ਜੋ ਕਿ ਸਾਡਾ ਜਾਣੀ ਕਿ ਮਨਜੋਤ ਵੀਰ ਜੀ, ਜੋ ਕੋਈ ਬਾਬਾ ਵਾ ਆਪਣੇ, ਹਾਂਜੀ, ਸੇਵਾ ਤੋਂ, ਹਾਂਜੀ, ਹਾਂਜੀ, ਦੀਪ ਸਿੰਘ, ਆਹੋ। ਤੇ ਅਸੀਂ ਉਹਨਾਂ ਦੀ ਸੁਸਾਇਟੀ ਵੱਲੋਂ ਆਏ, ਉਹਨਾਂ ਨੇ ਸਾਨੂੰ ਫੋਨ ਕੀਤਾ ਸੀ। ਇਹ ਵੀਰਵਾਰ ਦਾ ਜਾਣੀ ਕਿ ਸੁਸਾਈਡ ਕੀਤਾ ਸੀਗਾ ਮੁੰਡੇ ਨੇ। ਵੀਰਵਾਰ ਸਾਡੇ ਕੋਲ ਜਾਣੀ ਕਿ ਆ ਨਹੀਂ ਹੋਇਆ, ਜਾਣੀ ਕਿ ਸਾਨੂੰ ਕੋਈ ਕੰਮ ਪੈ ਗਿਆ ਸੀ ਅਰਜੈਂਟ। ਅਸੀਂ ਉਧਰੋਂ ਜਾਣੀ ਕਿ ਫਿਰ ਸ਼ੁੱਕਰਵਾਰ ਆਏ। ਸ਼ੁੱਕਰਵਾਰ ਤੋਂ ਬਾਅਦ ਜਾਣੀ ਕਿ 3 ਦਿਨਾਂ ਬਾਅਦ ਜਾਣੀ ਕਿ ਅਸੀਂ ਮਿਹਨਤ ਬੜੀ ਕੀਤੀ, ਦਿਨ ਰਾਤ ਇੱਕ ਕੀਤਾ। ਮਨਜੋਤ ਭਾਜੀ ਨੇ ਆਪਣੀ ਵੀ ਟੀਮ ਭੇਜੀ ਸੀ ਉਧਰੋਂ, ਕੁਛ ਰਿੰਕੂ ਦੀ ਟੀਮ ਆਈ ਸੀਗੀ। ਅਸੀਂ ਜਾਣੀ ਕਿ ਦੋ ਹੀ ਟੀਮਾਂ ਨੇ ਜਾਣੀ ਕਿ ਮਿਹਨਤ ਕਰਕੇ ਜਾਣੀ ਕਿ ਡੈੱਡ ਬੋਡੀ ਜੋ ਵੀ ਇੱਕ ਘਰ ਦੇ ਜਾਣੀ ਕਿ ਹਵਾਲੇ ਕਰਤੀ ਵਾਰਸਾਂ ਦੇ।
ਇਹਦਾ ਕੋਈ ਤੁਸੀਂ ਫ੍ਰੀ ਸੇਵਾ ਕਰਦੇ ਹੋ ਜਾਂ ਕੋਈ ਪੈਸਾ ਪੂਸਾ ਵੀ ਲੈਂਦੇ?
ਨਹੀਂ ਸਰ, ਇਹ ਫ੍ਰੀ ਸੇਵਾ ਸਰ।
ਸਰਕਾਰ ਵੱਲੋਂ ਕੋਈ ਸਹਾਇਤਾ ਮਿਲਦੀ ਹੈ?
ਸਰਕਾਰ ਵੱਲੋਂ ਸਰ ਕੋਈ ਸਹਾਇਤਾ ਨਹੀਂ ਆਪਾਂ ਨੂੰ ਆ ਰਹੀ।
ਆਪਣੇ
ਇਹ ਜੋ ਹਾਂਜੀ, ਮਨਜੋਤ ਭਾਜੀ।
ਸਾਡੀ ਹੈਲਪ ਮਨਜੋਤ ਭਾਜੀ ਕਰ ਦਿੰਦੇ ਆ। ਮਨਜੋਤ ਭਾਜੀ ਗੜਦੀਵਾਲ ਤੋਂ, ਉਹ ਸਾਡੀ ਹੈਲਪ ਕਰ ਦਿੰਦੇ ਆ। ਬਾਕੀ ਕੋਈ ਸਰਕਾਰ ਵੱਲੋਂ ਜਾਂ ਕਿਸੇ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਕੁਝ ਨਹੀਂ ਮਿਲਦਾ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.